ਆ ਗਿਆ ਠੋਸ ਪਲੇਅਰ। ਹੋ ਸਕਦਾ ਪਹਿਲੀ ਬੋਲ 'ਚ ਹੀ ਸਾਡੇ ਵੱਲੋਂ ਇਹਦੇ ਕਦਮ ਵੱਧ ਜਾਣ। ਉਹ ਆ ਗਿਆ, ਆ ਗਿਆ ਪਹਿਲੀ ਬੋਲ। ਕੋਚ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ।
के निशाना, मैं हो गया हूँ तेरा दीवाना।
ਲੱਕੀ ਮਤਾ।
बड़ा हरामी हो बेटा।
ਆ ਸਾਡੀ ਟੀਮ ਚੈੱਕ ਕਰੋ। ਅੱਜ ਐਂਟੀ ਪਲੇਅਰ ਜਿਹੜਾ ਸਾਡੇ ਇੱਕ ਮੈਚ ਖੇਡਿਆ, ਵੈਸੇ ਤਾਂ ਸਾਡੀ ਟੀਮ ਤੋਂ ਹੀ ਸ਼ੁਰੂਆਤ ਕੀਤੀ ਇਸ ਮੁੰਡੇ ਨੇ। ਪਹਿਲੇ ਦਿਨ ਤੋਂ, ਜਦੋਂ ਇਹਨੂੰ ਬੋਲ ਨਹੀਂ ਫੜਨੀ ਆਉਂਦੀ ਸੀ, ਉਦੋਂ ਤੋਂ ਸਾਡੀ ਟੀਮ 'ਚ ਸ਼ੁਰੂਆਤ ਹੋਈ। ਆ ਲੱਕੀ ਸਾਡਾ ਵਨ ਡਾਊਨ ਤੇ ਜਾਣਾ ਲੱਕੀ। ਹਾਂਜੀ, ਹਾਂਜੀ, ਵਨ ਡਾਊਨ। ਸ਼ਿਵ ਅਵਤਾਰ ਜੀ, ਤੁਸੀਂ ਸਾਡੇ ਐਂਟੀ ਖੇਡੋਗੇ? ਆ ਜਾਓ ਫਿਰ ਅੱਜ। ਲਓ ਜੀ, ਗਰਾਊਂਡ ਚੈੱਕ ਕਰੋ, ਪੂਰੀ ਗੱਲਬਾਤ ਆ ਗਰਾਊਂਡ ਦੀ। ਸ਼ੱਬੂ ਰੈਡੀ ਹੁੰਦੇ ਹੋਏ। ਤੈਨੂੰ ਪੈੜਾਂ ਪਾਉਣ ਨੂੰ ਕਿਹਨੇ ਕਿਹਾ ਓਏ ਸ਼ੱਬੂ? ਓ ਤੈਨੂੰ ਕਿਹਨੇ ਕਿਹਾ? ਕਪਤਾਨ ਨੂੰ ਬਿਨਾਂ ਪੁੱਛੇ ਤੂੰ ਪੈੜ ਕਿਹਨੂੰ ਪੁੱਛ ਕੇ ਚੱਕੀ? ਓਪਨਰ ਮੈਂ ਭੇਜਣਾ ਅੱਜ ਕਿਰਪਾਲ ਤੇ ਦੂਜਾ ਕੌਣ ਆ? ਜੋਕਰ। ਜੋਕਰ ਨਾਲੇ ਕਿਰਪਾਲ।
ਟੀਮ ਜਿਤਾਣੀ ਕਿ ਨਹੀਂ ਕੈਪਟਨ ਨੇ ਆਪਣੀ?
ਪੈਸਿਆਂ ਦੇ ਮੈਚ ਆ, ਛੇਤੀ ਪਾਓ ਪੈੜਾਂ। ਮੈਂ ਕਿਹਾ ਕਿਤੇ ਫ੍ਰੀ ਤੇ ਆ। ਚਲੋ, ਚਲੋ, ਚਲੋ। ਹਾਂ, ਫਿਰ ਨਜ਼ਾਰਾ। ਕੋਨੀ, ਅੱਜ ਕੀ ਕਰੋਗੇ ਤੁਸੀਂ?
ਅੱਜ ਦੇ ਤੂੰ ਅੱਜ ਭੈਣ ਚੋ ਘਾਹ ਪੱਟ ਕੇ ਸਾਰਾ।
ਘਾਹ ਨਹੀਂ ਪੱਟਣੀ ਵੀਰੇ, ਆਪਾਂ ਕ੍ਰਿਕਟ ਖੇਡਣੀ।
ਆਪਾਂ 500 ਜਿੱਤਣਾ ਅੱਜ।
ਉਹ ਤੂੰ ਸੁੰਨ ਜਿਹਾ ਹੋਇਆ ਫਿਰਦਾ ਹੈਂ। ਇਹ ਸਾਡਾ ਨਰੇਸ਼, ਜਿਹਨੇ ਇੰਸਟਾ ਤੇ ਆਪਣਾ ਨਾਂ ਕੀ ਰੱਖਿਆ ਤਾ? ਨਵ ਰਾਣਾ। ਢਿੱਲਾ ਜਿਹਾ ਬੋਲਦਾ, ਕੀ ਗੱਲ ਹੈ? ਹੈਂ? ਡਿਊਟੀ ਲਾ ਕੇ ਆਇਆ ਸਾਲਾ। ਕ੍ਰਿਕਟ 'ਚ ਵੀ ਪੂਰਾ ਜੋਸ਼ ਦੱਸਣਾ। ਸਾਡਾ ਟੂਰਨਾਮੈਂਟ ਹਰਾਉਣ 'ਚ ਇਹਦਾ ਕੋਈ ਖਾਸ ਯੋਗਦਾਨ ਸੀ। ਵਿੱਚੇ ਮੇਰਾ ਇੱਕ ਚੌਕਾ ਮੈਂ ਛੱਡਿਆ, ਇੱਕ ਇਹਨੇ ਛੱਡਿਆ ਤੇ ਇੱਕ ਹੋਰ ਵੀ ਸੀ ਛੱਡਣ ਵਾਲਾ। ਹੋਰ ਕਿਹਨੇ ਛੱਡਿਆ ਸੀ? ਕਰਨ। ਕਰਨ ਨੇ ਕਿਹੜਾ ਛੱਡਿਆ? ਤੇਰਾ?
ਕਰਨ ਕਿੱਥੇ ਸੀ?
ਕਰਨ ਨੇ ਕਿੱਧਰ?
ਕਰਨ ਥੋੜਾ ਉੱਥੇ।
ਟੂਰਨਾਮੈਂਟ 'ਚ ਯਾਰ। ਇਹ ਕਹਿੰਦੇ ਸਾਡੀ ਉਹ ਟੀਮ ਹੈ ਜਿਹੜੀ ਹਰ ਵਾਰ ਜਿੱਤਣ ਲਈ ਆਉਂਦੀ, ਪਰ ਉਦਾਸ ਹੋ ਕੇ ਜਾਂਦੀ।
ਨਹੀਂ, ਜਿੱਤ ਕੇ ਵੀ ਗਏ ਸੀ।
ਚਲੋ ਜੀ।
ਲਗਾਤਾਰ ਤਿੰਨ ਟਰੋਫੀਆਂ ਆਪਣੀਆਂ ਇੱਥੇ।
ਇਹ ਦੱਸਿਆ ਤਾਂ ਆਪਣੀ ਲਗਾਤਾਰ ਕਿੰਨੀਆਂ ਟਰੋਫੀਆਂ ਹੋ ਰਹੇ।
ਲਗਾਤਾਰ ਤਿੰਨ ਟਰੋਫੀਆਂ ਸਾਡੀਆਂ ਇਸੇ ਗਰਾਊਂਡ ਤੇ।
ਤੁਸੀਂ ਹੁਣ ਦੱਸੋ ਵੀ ਅੱਗੇ ਕਿਹੜੇ ਭੇਜਣਾ ਉਹਨੂੰ, ਚਲੋ ਅੰਪਾਇਰ।
ਅੱਗੇ ਤੁਸੀਂ ਜਾਓ ਤਾਂ ਸਹੀ ਫਿਰ। ਸਾਡੀ ਓਪਨਿੰਗ ਜੋੜੀ ਤਿਆਰ ਹੈ, ਛੱਬੂ ਤੇ ਕੋਨੀ।
ਇਹਦੇ ਨਾਲ ਲੋਕ ਹੀ ਲਾ। ਛੱਬੂ ਓਏ। 0007। ਨੱਠ ਗਿਆ, ਫੋਨ ਨੂੰ ਲੋਕ ਲਾ ਗਿਆ। 0007।
ਛੱਬੂ, ਸਨੈਪਚੈਟ ਬਣਾਉਣ ਨੂੰ ਕਿਹਾ ਸੀ ਤਾਂ ਫੋਨ ਨੂੰ ਤੂੰ ਲੋਕ ਲਾ ਗਿਆ। ਹੁਣ ਕਿਆ, ਹੁਣ ਜਿੰਨੀਆਂ ਮਰਜ਼ੀ ਬਾਹਾਂ ਖੜੀਆਂ ਕਰ, ਹੁਣ ਕੁਛ ਨਹੀਂ ਬਣਨਾ। ਲੱਗਦਾ ਪਹਿਲੀ 'ਚ ਹੀ ਥੂ ਕਰਾ ਕੇ ਆਊ। ਕੋਚ ਸਾਹਿਬ, ਤੁਹਾਨੂੰ ਕੀ ਲੱਗਦਾ ਏ, ਕੀ ਕਰਕੇ ਆਊ?
ਅਗਲੇ ਬੈਟਸਮੈਨ ਸਾਡੇ ਲੱਕੀ। ਮੱਥਾ ਟੇਕ ਲੈ, ਅੰਪਾਇਰ ਵੀ ਖੜ ਜਾ ਨਾਲ ਜਾ ਕੇ। ਆ ਅੰਪਾਇਰ ਵੀ ਨਾਲ ਖੜੂ ਜਾ ਕੇ। ਚਲੋ ਤੂੰ ਵੀ ਜਾ, ਤੂੰ ਵੀ ਅੰਪਾਇਰ। ਦੇਖੋ ਸਾਡੇ
ਭੈਣ ਚੋ ਆਪਣੇ ਆਪਣੇ ਲੈ ਕੇ ਚਾਰੇ।
ਵੀ ਅਸੀਂ ਉਰੇ ਕਾ ਮੱਛੀਆਂ ਮਾਰਦੇ ਆ, ਸਾਨੂੰ ਵੀ ਫੀਲਿੰਗ ਆਵੇ ਸਾਲੀ ਉਰੇ ਵੀ ਅਸੀਂ ਕੋਈ ਕਰਨ ਬੈਠੇ ਵੇ।
ਯਾਰ ਤੁਸੀਂ ਚਾਰ ਲਾ ਕੇ
ਚਾਰਾਂ ਨੇ ਤੇ ਨਹੀਂ ਖੇਡਣਾ।
ਹਾਂ, ਦੋ ਹੋਰ ਪਏ ਉਰੇ, ਛੇ।
This is a ਗੰਦ ਪਲੇਅਰ। ਦੋ ਅਸੀਂ ਭੇਜਤੇ, ਦੋ ਤੋਂ ਬਾਅਦ ਤਿਆਰ ਆ। ਸਪੈਸ਼ਲ ਪਲੇਅਰ ਤਾਂ ਹਜੇ ਬੈਠੇ ਨੇ ਜਿਹੜੇ ਆਖਰੀ ਓਵਰਾਂ ਨੂੰ ਕੁੱਟਣਗੇ। ਕਈ ਵਾਰ ਠੁੱਸ ਵੀ ਹੋ ਜਾਂਦਾ ਕੰਮ। ਤੇ ਕਿਆ ਬਣਿਆ ਤੁਸੀਂ? ਮੈਂ ਸੁਣਿਆ ਪਹਿਲਾ ਮੈਚ ਜਿੱਤ ਗਏ ਸੀ। ਹੈਂ? ਹੈਂ? ਇਹਦਾ ਹਾਰ ਕੇ ਆ ਗਿਆ ਜੋਕਰ। ਯਾਰ ਤੂੰ ਬਿਆਨ ਕਰ ਯਾਰ, ਹਰਸ਼ ਦੀ ਗੱਲ ਯਾਰ, ਕਿਆ ਬਣਿਆ ਹਰਸ਼? ਹੈਂ?
ਮੂੰਹ ਦਿਖਾਣੇ ਲਾਇਕ ਹੀ ਨਹੀਂ ਰਹੇ ਹੁਣ ਤਾਂ।
ਨਹੀਂ, ਕੀ ਦੱਸਤਾ ਸਹੀ ਰੋਹਿਤ, ਕਿਆ ਹੋਇਆ?
30 ਨਹੀਂ ਬਣੇ।
30 ਚ 30 ਰਨ ਨਹੀਂ ਬਣੇ, 30 ਬੋਲਾਂ ਚ ਮੁੰਡਿਆਂ ਤੋਂ 30 ਨਹੀਂ ਬਣੇ। ਲਾਸਟ 6 ਬੋਲਾਂ 5 ਰਨ ਨਹੀਂ ਬਣੇ, ਦੇਖ ਲਓ। ਇਹੋ ਜਿਹੇ ਹਾਲ ਨੇ ਸਾਡੀ ਟੀਮ ਦੇ ਧੁਰੰਧਰ ਪਲੇਅਰ ਨੇ।
ਹਾਂ, ਕਰਾਂਦੇ ਉੱਥੇ।
ਕਹਿੰਦਾ ਯਾਰ ਮੈਨੂੰ ਤਾਂ ਰਨ ਆਊਟ ਹੀ ਕਰਾਤਾ, ਮੈਂ ਤਾਂ ਬੋਲ ਵੀ ਨਹੀਂ ਖੇਡਿਆ।
11 ਹਰਗੁੰਦਾ ਨਹੀਂ ਸਟੇਡੀਅਮ।
ਉਹ ਦੇਖੋ ਉਧਰ ਵੀ ਮੈਚ ਸ਼ੁਰੂ ਲੱਗਿਆ ਹੋਣ।
ਬੋਲ ਇੱਕ ਨਹੀਂ ਹੋਈ, ਰਨ ਦੋ।
ਬੋਲ ਇੱਕ ਨਹੀਂ ਹੋਈ, ਰਨ ਦੋ ਹੋ ਗਏ। ਦੇਖ ਲਿਆ ਜੀ, 2 ਰਨ ਹੋ ਗਏ, ਪਹਿਲੀ ਵਾਈਡ ਬਾਲ।
ਬੈਟ ਦੇ ਆਣੇ ਚਾਹੀਦੇ।
ਇਹੀ ਰਨ ਜੁੜਦੇ ਸਾਡੇ।
ਸਾਰੇ ਬੈਟਸਮੈਨ ਸਾਡਾ ਕੋਈ ਰਨ ਨਹੀਂ ਬਣਾਉਂਦਾ, ਬਸ ਵਾਈਡਾਂ ਵੂਈਡਾਂ ਦੇ ਅਸੀਂ 50 60 ਕੁ ਬਣਾ ਲੈਣੇ, ਬਸ ਇੱਥੋਂ ਹੀ ਸਾਡਾ ਮੈਚ ਬਣ ਜਾਣਾ ਬਸ।
ਬਾਲਰ ਤੁਹਾਨੂੰ ਪਤਾ ਹੀ ਹੈ।
ਆ ਗਿਆ ਠੋਸ ਪਲੇਅਰ, ਹੋ ਸਕਦਾ ਪਹਿਲੀ ਬੋਲ 'ਚ ਹੀ ਸਾਡੇ ਵੱਲੋਂ ਇਹਦੇ ਕਦਮ ਵੱਧ ਜਾਣ। ਉਹ ਆ ਗਿਆ, ਆ ਗਿਆ ਪਹਿਲੀ ਬੋਲ। ਕੋਚ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ।
ਫੋਨ ਦੀ ਜ਼ਿੰਮੇਵਾਰੀ ਸਾਂਭਣ
ਜ਼ੀਰੋ ਦਾ ਇਹਨੇ ਕਿਹਾ ਸੀ ਜ਼ੀਰੋ।
ਵਲੌਗ ਦੀ ਜ਼ਿੰਮੇਵਾਰੀ ਸਾਂਭਣ ਆ ਗਏ ਨੇ ਇੱਥੇ।
ਕਿਰਪਾਲ ਕਿੱਦਾਂ?
ਵਲੌਗ ਦੀ ਜ਼ਿੰਮੇਵਾਰੀ ਸਾਂਭਣ ਆ ਗਏ ਨੇ। ਆ ਜਾ, ਛੇਤੀ ਆਇਆ।
ਇਹਦਾ
ਜ਼ੂਮ ਵੀ ਕਰਦਾ ਨਾ, ਜ਼ੂਮ ਕਰਦਾ ਮਾੜਾ ਜਿਹਾ।
ਇਹਦੇ ਦੋ ਸ਼ਬਦ ਲੈਣੇ ਪੈਣੇ ਆ ਕੇ।
ਹਾਂ, ਦੋ।
ਉਹ ਐ ਨਹੀਂ ਕਰਦਾ।
ਹੁਣ ਆਉਣ ਭੇਜ ਦੇ, ਭੇਜ ਦੇ ਉਹਨੂੰ ਯਾਰ, ਆਉਣ ਚ ਦਿੱਕਤ ਹੋ ਰਹੀ ਉਹਨੂੰ, ਹੁਣ ਆ ਨਹੀਂ ਰਿਹਾ, ਮੂੰਹ ਨਹੀਂ ਦਿਖਾ ਰਿਹਾ ਜੀ।
ਪੈਰ ਕੱਢ ਗਿਆ।
ਪਹਿਲੀ ਬੋਲ ਤੇ ਥੂ ਕੋਚ ਸਾਹਿਬ।
ਉਹ ਛਾਤੀ ਦੇ ਬਰਾਬਰ ਬੋਲ।
ਕਹਿੰਦੇ ਕੋਚ ਕਿਸੇ ਗੱਲ ਨੂੰ ਹੀ ਕਿਹਾ ਜਾਂਦਾ, ਕਹਿੰਦੇ ਮੁੰਡੇ ਨੂੰ ਪਹਿਲਾਂ ਹੀ ਕਹਿਤਾ ਸੀ ਸਾਡੇ ਕੋਚ ਨੇ ਜ਼ੀਰੋ। ਓਏ ਹੋਏ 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 ਹੋਏ।
ਇੰਟਰਨੈਸ਼ਨਲ ਬਹੁਤ ਸੀ ਨਾ ਟੱਪੇ ਵਾਲੀ।
ਮੁੰਡਾ ਆ ਨਹੀਂ ਰਿਹਾ ਵਾਪਸ ਹਜੇ, ਖਾਸਾ ਟਾਈਮ। ਟੀਮ ਸਾਡੀ ਬੁਲਾ ਰਹੀ ਵੀ ਆ ਜਾ ਛੱਬੂ, ਆ ਜਾ, ਪਹਿਲੀ ਹੈ, ਆ ਜਾ, ਆ ਜਾ, ਉਡੀਕ ਰਿਹਾ ਕੈਮਰਾ ਤੈਨੂੰ।
ਰੀਲ ਪਾਣੀ ਇੰਸਟਾ ਪਰ।
ਉਧਰ ਮੁੰਡੇ ਨੇ ਸ਼ੋਟ 4 ਰਨ ਲਈ ਖੇਡਤਾ ਹੈ, ਬਹੁਤ ਤਕੜਾ। ਇਹਦਾ ਆ ਗਿਆ, ਕੌਣ ਆ ਗਿਆ?
ਉਹੀ ਆ ਗਿਆ ਕਹਿੰਦੇ।
ਆ ਗਿਆ, ਕਹਿੰਦਾ ਕਲਰਿੰਗ ਮੈਂ ਕਰੂੰ। ਕਹਿੰਦਾ ਯਾਰ ਤੈਨੂੰ ਕਲਰਿੰਗ ਤਾਂ ਆਉਂਦੀ ਨਹੀਂ ਕਰਨੇ ਫੋਨ 'ਚ। ਬਸ ਇੱਥੋਂ ਸਮਝ ਲਓ ਵੀ ਤੁਸੀਂ ਕਲਰਿੰਗ ਕੁਲਰਿੰਗ ਕਰਨ ਵਾਲਾ ਹੀ ਹੈ ਬੰਦਾ ਇਹ। ਆ ਗਿਆ।
ਜ਼ੂਮ ਮਾਰ, ਜ਼ੂਮ ਜਰਾ ਮੂੰਹ ਤੇ।
ਸ਼ੱਬੂ, ਦੋ ਸ਼ਬਦ।
ਆਹ ਦੇਖੋ ਜੀ ਤੁਸੀਂ ਇਸ ਨੌਜਵਾਨ ਨੂੰ ਤੁਸੀਂ ਇੱਧਰ ਆ ਜਾ, ਆ ਜਾ, ਆ ਜਾ, ਆ
ਹੁਣ ਆਪਣੇ ਦੋ ਸ਼ਬਦ ਬੋਲਣਗੇ। ਕਿਵੇਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ?
ਢਿੱਲੀ ਆ ਗਈ ਯਾਰ।
ਜਾ।
ਢਿੱਲੀ ਆ ਗਈ।
ਨਹੀਂ, ਹੁਣ ਆ ਜਾਓ, ਬਿਆਨ ਕਰੋ ਸਰ।
ਮੈਂ ਚ ਬੋਲਦੇ ਕਿਹੜੀ ਤੁਸੀਂ ਢਿੱਲੀ ਆ।
ਨਹੀਂ ਨਹੀਂ, ਕੀ ਇਹ ਸਰ ਕੀ ਹੋਇਆ, ਤੁਸੀਂ ਦੱਸੋ ਮਾੜਾ, ਦੱਸੋਗੇ ਕੁਛ?
ਉਹ ਯਾਰ ਐਜ ਲੱਗ ਗਿਆ ਥੋੜਾ ਜਿਹਾ ਨਾ, ਇਹ ਲੱਗਾ, ਇਹ ਕੀ ਲੱਗਾ ਖੇਡਣ ਜ਼ਿਆਦਾ ਬੈਂਡ ਹੋ ਗਿਆ।
ਯਾਰ ਕੋਚ ਸਾਹਿਬ ਦੇ ਕੋਈ ਤਜਰਬੇ ਨੇ। ਮੈਂ ਜਦੋਂ ਪੁੱਛਿਆ ਸੀ, ਕਹਿੰਦਾ ਐ ਜ਼ੀਰੋ ਤੇ ਆਉਣਾ ਕਹਿੰਦਾ।
ਇਵੇਂ ਨਹੀਂ ਕਹਿ ਰਹੇ।
ਨਹੀਂ, ਕੁਛ ਦੱਸੋਗੇ ਕਿੱਦਾਂ ਦੀ ਬੋਲ ਆ ਰਹੀ ਹੈ, ਕੀ ਹੋ ਰਿਹਾ, ਤੁਹਾਨੂੰ ਕੀ ਮਹਿਸੂਸ ਹੋਇਆ ਉੱਥੇ?
ਬੈਟ ਪੂਰਾ ਨਹੀਂ ਆਇਆ।
ਤੁਸੀਂ ਤਾਂ ਪੂਰੇ ਟੌਪ ਦੇ ਪਲੇਅਰ ਸੀ।
ਬੋਲ ਤਾਂ ਮਾਰਨੇ ਵਾਲੀ ਸੀਗੀ ਯਾਰ, ਪਰ ਵੱਜਿਆ ਨਹੀਂ ਹੈਗਾ, ਵੱਜਿਆ ਹੀ ਨਹੀਂ ਹੈਗਾ।
ਫਿਰ ਵੱਜੀ ਨਹੀਂ ਵੀਰੇ।
ਚਲੋ ਗਲਤੀ ਮੰਨ ਲਿਆ ਆਪਣੀ।
ਜਾ ਯਾਰ, ਮੈਂ 10 ਓਵਰ ਕਿਵੇਂ ਦੇਖੂੰਗਾ ਉਰੇ ਬਹਿ ਕੇ?
ਭਾਈ ਪਹਿਲੇ ਵੀ ਆ ਗਿਆ ਚੌਥੇ ਪੰਜਵੇਂ ਜ਼ਿਆਦਾ ਫਿਰ ਵੀ
10 ਓਵਰ ਹੈ।
60 ਬੋਲਾਂ 'ਚ 59 ਬੋਲਾਂ ਬਹਿ ਕੇ ਦੇਖਣੇ ਪੈਣੀ ਹੈ ਇਹਨੂੰ।
ਮੈਂ ਤਾਂ ਬਹੁਤ ਲੰਮਾ ਜਾਣਾ ਹੈ। ਆਹੋ,
ਜੋਕਰ, ਤੁਸੀਂ ਕੀ ਇਸ ਪਲੇਅਰ ਬਾਰੇ ਦੱਸਣਾ ਚਾਹੁੰਦੇ ਹੋ?
ਨਾਮ ਡਬੋਤਾ ਇਹਨੇ ਤਾਂ ਮੇਰਾ। ਸਨੈਪ ਬਣਾ ਕਹਿੰਦਾ ਮੇਰੀ ਇੰਨੇ ਭਰਾ ਕਹਿੰਦਾ ਮੈਂ ਇਹਦੀ ਸਨੈਪ ਬਣਾਈ ਵੀ ਹੈ, ਆਪਣੇ ਫਰੈਂਡਾਂ ਨੂੰ ਭੇਜੀ ਵੀ। ਕਿਆ ਜਵਾਬ ਦਊਂਗਾ ਮੈਂ ਉਹਨਾਂ ਨੂੰ ਹੁਣ?
ਹੁਣ ਜਵਾਬ ਕੀ ਦੇਣਾ ਵੀ ਠੁੱਸ ਹੋ ਗਈ ਬਸ।
ਉਹੀ ਸਨੈਪ ਮੈਂ ਉਹਨਾਂ ਨੂੰ ਦਿਖਾਣਾ ਪੈਣਾ ਵੀ ਇਹ ਤਾਂ ਉਰੇ ਆ ਕੇ ਬੈਠ ਵੀ ਗਿਆ।
ਦੋ ਮੈਚ ਦੀ ਲਾਓ ਯਾਰ ਸੀਰੀਜ਼, ਇੱਕ ਹੋਰ ਮੈਚ ਲਾਓ।
ਪੜਿਆ ਨੇ ਕੱਢ ਲਿਆ ਫਿਰ।
ਇਹ ਉਹ ਗੰਦ ਪਲੇਅਰ ਆ ਜਿਹੜੇ ਇੱਕ 'ਚ ਚੱਲਣ ਦੀ ਬਾਵਜੂਦ ਕਹਿ ਦਿੰਦਾ ਦੋ ਇੱਕ ਮੈਚ ਹੋਰ ਲਾਓ।
ਰੱਖ
ਥੋੜਾ ਲੱਕੀ ਯਾਰ।
ਵਾਹ ਵੀ ਵਾਹ, ਉਧਰ ਮੁੰਡੇ ਹੋਰ ਵੀ ਵਧੀਆ ਖੇਡ ਰਹੇ ਨੇ। ਚੌਕਾ ਲਾਦਾ ਆਪਾਂ ਉਹਨਾਂ ਨੂੰ ਦਿਖਾਉਂਦੇ ਆ। ਰੋਗੀ ਚੌਕਾ ਨਹੀਂ ਲੱਗਿਆ, ਚੌਕਾ ਲੱਗ ਗਿਆ। 4 ਰਨ, 4 ਰਨ।
ਐਨ ਰਿਲੈਕਸ ਹੋ ਕੇ ਖੇਲੀ ਕਲਾਸਿਕ।
ਆ ਗਿਆ ਜੀ ਲੱਕੀ। ਹੁਣ ਲੱਕੀ ਨੂੰ ਆਹ ਪਲੇਅਰ ਕੀ ਕਹਿ ਰਿਹਾ, ਲੱਕੀ ਦੇ ਲਪੇਟੇ ਵਾਲਾ ਕਹਿੰਦਾ ਯਾਰ ਮੈਨੂੰ ਤਾਂ ਐਂ ਕਿਹਾ ਪੂਰਾ ਰਿਲੈਕਸ ਹੋ ਕੇ ਖੇਡੀ ਹੈ।
ਖੇਲਣਾ ਹੈ ਕਿਹੜਾ ਤਾਂ?
10 ਓਵਰ ਤੇ ਪਏ ਯਾਰ।
10 ਚੋਂ ਹੁਣ ਤੁਸੀਂ ਤਾਂ ਵੀਰੇ ਦੇਖਣੇ ਹੀ ਪੈਣੇ, ਤੁਹਾਨੂੰ ਤਾਂ 59 ਬੋਲਾਂ ਦੇਖਣੇ ਪੈ ਰਹੀ ਹੈ।
ਹੋਰ ਯਾਰ
ਬੋਲੀ ਉਹ ਨਹੀਂ ਬੈਟ ਸਰ ਜੀ ਬੈਟਿੰਗ ਨੂੰ
ਨਹੀਂ ਨਹੀਂ, ਮੈਂ ਉਹ ਪੁੱਛਿਆ ਕਰਦਾ ਟੀਮ ਚ ਹੀ ਹੈ ਕਿ ਵੈਸੇ ਆਇਆ?
ਨਹੀਂ ਖੇਡਣਾ।
ਖੇਲਣਾ ਏ।
ਇੱਕ ਪਲੇਅਰ ਸਾਡਾ ਹੋਰ ਆਊਟ ਹੋ ਗਿਆ ਲੱਕੀ, ਉਹ ਪੈੜਾ ਬੰਨ ਰਿਹਾ ਦੂਜੇ ਦੇ।
ਠੀਕ ਹੈ ਇਹ। ਉਹ ਤੇ ਪਟਾਕਾ ਵਾਲਾ ਸੂਰਜ ਦਾ
ਉਹ ਉਹਦੇ ਸਾਡਾ ਕੋਚ ਸਾਹਿਬ ਨੇ ਕੀ ਕੀਤਾ, ਵਾਈਡ ਆ ਕਿਆ?
ਚੋਕਾ ਓਏ ਚੋਕਾ।
5 ਰਨ ਵਾਈਡ ਦਾ ਹੀ ਆਉਣਾ ਸੀ, ਮੈਨੂੰ ਪਤਾ ਬੈਟ ਦਾ ਤਾਂ ਬਹੁਤ ਘੱਟ ਆਉਂਦੇ।
ਨਹੀਂ, ਬੈਟ ਦਾ ਪੱਲੂ ਸੂਪ ਵਾਲਾ ਘਮਾਇਆ ਤੂੰ।
ਉਹ ਅੱਜ ਤਾਂ ਨਹੀਂ, ਉਹ ਵੀ ਨਹੀਂ ਪਾਏ ਗਲਵਜ਼ ਗਲੂਵਜ਼ ਵੀ ਨਹੀਂ ਹੱਥਾਂ 'ਚ,
ਸੂਰਜ ਕਮਾ ਕੇ ਦੇਖ ਕੇ ਆਇਆ ਵਾ ਕੱਲ ਦਾ। ਉਹ ਚ ਆਂਦੀ ਨਹੀਂ ਗ੍ਰਿਪ ਨਹੀਂ ਉਹਦੀ ਬਣ।
ਬਸ ਚਾਪਟੀ ਜੀ ਪੈੜ ਪਾਈ ਉਹ।
ਫਿਰ ਹੱਥ ਹੀ ਨੇ ਬਣਾ ਲੈਣੇ, ਫਿਰ ਬਾਅਦ 'ਚ ਕਹਿਣਾ ਮੇਰੀ ਆਖੇ ਪੂਰਾ ਉਹ ਨਹੀਂ ਹੋਇਆ।
ਹੈਲਮਟ ਹੀ ਨਹੀਂ ਲਾਇਆ ਆਪਣਾ।
ਬੋਲ ਰੁਕ ਕੇ ਆ ਰਹੀ ਅੱਜ।
ਬੋਲ ਕਾਹਨੂੰ ਰੋਕ ਕੇ ਆ ਰਹੀ, ਇੱਕ ਅੱਧੀ ਵੱਜਣ ਦੇ ਬੱਖੀ ਬੁੱਖੀ ਜਿਹਦੇ ਦੇਖੀ ਆਉਂਦਾ ਉਹ ਵੀ ਪੈੜਾਂ ਪੂੜਾ ਵੱਲ।
ਮਾਰ ਤੇ ਕਿਆ ਛੋਟ ਚਲਾ ਗਿਆ।
ਓਏ ਹੋਏ ਹੋਏ ਹੋਏ, ਟੌਪ ਦਾ ਸ਼ੋਟ ਆ ਇਹ। ਤੁਸੀਂ ਵੀਰੇ ਕਿਸੇ ਪਲੇਅਰ ਨੂੰ ਅੱਜ ਕੁਝ ਨਹੀਂ ਕਹਿ ਸਕਦੇ ਕਿਉਂਕਿ ਪਹਿਲੀ ਤੇ ਠੁੱਸ ਹੋ ਕੇ ਆ ਗਏ ਤੁਸੀਂ।
ਮੈਂ ਕੁਝ ਨਹੀਂ ਕਹਿ ਸਕਦਾ, ਤਾਂ ਹੀ ਮੈਂ ਚੁੱਪ ਬੈਠਾ ਵਾ।
ਬੋਲਿੰਗ ਸਿਰ ਤੇ ਕਮ ਬੈਕ ਆਣਾ ਪੈਣਾ।
ਆਹ ਕੌਣ ਆ ਭਗਤ ਦੀ?
ਕੰਨੀ ਲੱਗਾ ਲਗਾ ਲੋ ਯਾਰ।
ਆਹ ਦੇਖੋ ਡਾਇਲਟ ਉਹਨਾਂ ਬੰਦਿਆਂ ਦੀ।
ਚੱਕ ਲੋ ਕੰਨੀ, ਪਾਗਲ ਹੋ ਗਿਆ ਨਾ ਉਧਰ ਦੋਵੇਂ।
ਹਾਂਜੀ, ਤੁਸੀਂ ਆਊਟ ਹੋ ਕੇ ਆਏ। ਹਾਂ, ਕੀ ਸਾਬਤ ਕਰਨਾ ਚਾਹੁੰਦੇ ਤੁਸੀਂ? ਹੈਲੋ, ਸਾਹਮਣੇ ਬੈਠ, ਉੱਥੇ ਮੂੰਹ ਦਿਖਾ ਆਉਂਦੇ ਦਾ।
ਕੁਝ ਨਹੀਂ ਕਰਨਾ ਚਾਹੁੰਦੇ। ਆਹ ਦੇਖੋ,
ਹਾਂ, ਕੀ ਬਣਿਆ ਤੇਰਾ?
ਕੁਝ ਨਹੀਂ ਬਣਿਆ, ਇੱਕ ਚੌਕਾ ਮਾਰ ਕੇ ਆ ਗਏ।
ਆਖੇ ਮੈਨੂੰ ਪਾਣੀ ਲੈ ਕੇ ਆ ਜੀ।
ਸਾਲਿਆ ਤੂੰ ਆਪ ਐਜ ਆ ਗਿਆ, ਆ ਗਿਆ, ਆ ਗਿਆ। ਸਨੈਪ ਬਣਾਈ ਮੇਰੀ ਸਨੈਪ।
ਰੋਲਾ ਪਾਇਆ, ਕਹਿੰਦਾ ਮੈਨੂੰ ਜਮਾ ਬੈਟ ਹੀ ਨੂੰ ਗਿਆ, ਕਹਿੰਦਾ ਜਾਂਦਾ ਹੋਇਆ ਗਲਵਜ਼ ਦੇ ਜੀ, ਕਹਿੰਦਾ
ਯਾਰ ਦੁੱਖ ਲੱਗਿਆ ਅਗਲੇ ਨਾਲ ਆਪਣੇ ਦਾ, ਆਪਣੇ ਦੁੱਖ ਲੱਗਿਆ ਹੀ ਨਾ।
ਪਾਣੀ ਦੇ ਕੇ ਲੈ ਕੇ ਆ ਜੀ।
ਜਾਂਦਾ ਹੋਇਆ ਮੈਨੂੰ ਗਲਵਜ਼ ਦੇ ਜੀ ਤੇ ਪਾਣੀ ਦੇ ਕੇ ਜਾਈ, ਕਹਿੰਦਾ ਲੈ
ਆ ਲਾਈਨ 'ਚ ਬਹਿ ਜਾਓ, ਇੱਧਰ ਹੀ ਬਿਠਾਉਣੇ ਆਪਾਂ ਸਾਰੇ, ਠੀਕ ਹੈ?
ਰੱਖ ਲੈ ਆਪਣੇ ਬਾਈ।
ਠੀਕ ਹੈ, ਇਸੀ ਲਾਈਨ 'ਚ ਬਿਠਾਉਣੇ ਆਪਾਂ ਸਾਰੇ। ਆ ਦੋ ਬੰਦੇ ਆਊਟ ਹੋ ਗਏ, ਚਿਹਰੇ ਨੋਟ ਕਰ ਲਓ ਇਹਨੇ। ਕਹਿੰਦਾ ਉਹ ਉਧਰ ਇੱਕ ਉਹ ਕੈਪ 'ਚ ਕੱਢਦਾ ਚੁੱਕ ਕੇ।
ਰੱਖੀ ਨਾ। ਸ਼ਾਬਾਸ਼ ਸ਼ਾਬਾਸ਼, ਛੋਟ ਹੈ।
ਸ਼ਾਬਾਸ਼ ਸ਼ਾਬਾਸ਼। ਆਪਾਂ ਮੈਚ ਵਾਲੇ ਵੀ ਦਿਖਾ ਦਈਏ ਇਹਨਾਂ ਦੋ ਗੰਦ ਪਲੇਅਰਾਂ ਨੂੰ ਛੱਡ ਕੇ।
ਡੀਜੇ ਕੈਚ ਫੜ ਗਿਆ ਯਾਰ,
ਬਸ ਕਮੈਂਟ ਆਏ ਨੇ ਵੀ ਇਹਨਾਂ ਨੂੰ ਦਿਖਾਓ। ਡੀਜੇ ਨੇ ਫੜਨਾ ਨਹੀਂਗਾ,
ਸਿੱਧਾ ਚੱਲ ਗਿਆ ਥੋੜਾ ਜਿਹਾ ਵੀ ਨਹੀਂ ਘੁੰਮੇ, ਜਮਾ ਹਲਕਾ ਕਿਨਾਰਾ ਲੱਗਿਆ।
ਲੱਗਿਆ ਤਾਂ ਹੈ ਨਾ।
ਹਾਂ ਹਾਂ, ਇਹਦਾ ਇਹਦਾ ਬੋਲ
ਬਸ ਫਿਰ
ਉਹ ਖੂਸਾ ਬੋਲਡ।
ਬੋਲਦਾ ਬੋਲ।
ਆ ਜਾ ਆ ਜਾ।
ਯਾਰ ਨੂੰ ਵਧੀਆ ਸ਼ਿਕਾਰ।
ਕਰੋ ਯਾਰ ਇਹਨੂੰ 8ਵੇਂ ਨੰਬਰ ਤੇ ਕਰੋ ਯਾਰ।
ਗਾਂਧੀ ਦੇ ਤਿੰਨ ਬਾਂਦਰ ਰਹਿ ਗਏ ਆ ਕੇ।
ਹੈਂ, ਤੇਰੇ ਨਾਲ ਵਧੀਆ ਸ਼ੋਟ ਮਾਰਿਆ ਉਹਨੇ।
ਦੋ ਚੌਕੇ ਲਾ ਦੇ।
ਹਾਂ, ਦੋ ਚੌਕੇ ਲਾ ਕੇ ਆਇਆ ਉਹ।
ਇੱਕ
ਦੋ ਕੇ ਇੱਕ।
ਚੱਲ ਜਿੱਦਾਂ ਮਰਜੀ ਆ, ਉਹਦੇ ਟਾਈਮ 'ਚ ਹੀ ਹੈ ਨਾ ਚੌਕਾ, ਉਹਦੀ ਉੱਚੀ ਗਿਣਨਾ ਉਹ।
ਮੈਨੂੰ ਬੰਦੇ ਦਾ ਦੇਖ ਲੈ ਕਿੰਨੇ ਦੇ ਲੱਗੇ ਮਗਰ ਸੇ ਦੇ ਮੇਰੀ ਫੋਨ।
ਇਹ ਆ ਤਾਂ ਮੈਂ ਵੀ ਕਾਫੀ ਰਨ ਬਣਾ ਕੇ ਆ ਗਿਆ। ਮੈਂ ਵੀ ਹੋਇਆ ਇੱਕ ਚੌਕਾ ਉਹਨੇ ਲਾਇਆ, ਇੱਕ ਚੌਕਾ ਘੋਨੀ ਵੀ ਨਹੀਂ ਲਾਦਾ।
ਉਹ ਇਹਦੇ ਵਾਗੇ ਨਹੀਂ ਜਾਣਾ,
ਪੱਲਾ ਵੀ ਹੈਗਾ ਬਹੁਤ ਆਈ ਤਾਂ ਰੋਹਿਤ
ਕਿਰਪਾਲ ਭੱਲਾ ਵੀਰ ਜੀ,
ਭੱਲਾ ਭੱਜ ਲੂਗਾ ਯਾਰ।
ਹੈਗਾ ਜੀ।
ਰੋਹਿਤ ਨਹੀਂ ਹੈਗਾ, ਨਰੇਸ਼।
ਰੋਹਿਤ ਨੇ ਤਾਂ ਹੁਣ ਆ ਜਾਣਾ।
ਚੱਲ ਕਿਰਪਾਲ, ਕਿਰਪਾਲ ਜਾਣ ਦੇ
ਨਰੇਸ਼ ਚੱਲ ਗਿਆ। ਅੱਛਾ, ਨਰੇਸ਼ ਹੈਗਾ।
ਇਹਨੂੰ, ਭੱਲੇ ਵੀ ਨੂੰ ਭੱਜਣਾ ਪੈਣਾ ਭੱਲੇ, ਪਰ ਇਹਨੂੰ ਜਾ
ਆ ਗਿਆ ਰੋਜਰ।
ਰਹਿਣ ਦੇ, ਇਹਦਾ ਕੋਨੀ ਹੈ ਭੈਣ ਚੋ।
ਕਿਰਪਾਲ ਨੂੰ ਜਾਣ ਦੇ ਬੜਾ, ਤੂੰ ਲਾ ਤੇ ਜਾਈ
ਸਾਰੇ ਭੱਜਦੇ ਭੱਲੇ, ਆਪਾਂ ਤਾਂ ਭੱਜਿਆ ਨਹੀਂ ਜਾਣਾ ਆਪਣੇ।
ਉਹ 10 ਓਵਰ ਖੇਡਣੇ ਵੀ ਹੈ।
ਹੱਥ ਉੱਤ ਹੋਏ ਕਰ।
ਆਹ ਦੇਖ ਲੈ, ਪਹਿਲੀ ਸ਼ਰਤ ਇਹਦੀ ਬੈਟਿੰਗ ਤੇ ਇਹ ਹੁੰਦੀ ਵੀ ਭੱਜਣਾ ਨਹੀਂ ਮੈਂ ਉੱਥੇ ਜਿਵੇਂ ਖੜਾ।
ਭੱਜਣਾ ਬੰਦ।
ਗਾਂਧੀ ਦੇ ਤਿੰਨ ਬੰਦੇ ਇਕੱਠੇ ਹੋ ਗਏ।
ਹਾਏ ਤਾਂ ਓਵਰ ਹੀ ਤਿੰਨ ਹੋਏ ਯਾਰ, ਤਿੰਨ ਚ ਭੈਣ ਚੋ ਤਿੰਨ ਪਲੇਅਰ ਆਊਟ ਹੋ ਗਏ ਯਾਰ।
ਉਹੀ ਤਾਂ ਹੈ ਯਾਰ ਵੀ ਇੱਕ ਵਿਕਟ ਮਿਲੀ ਪਾਰੀ ਸਾਂਭ ਲਓ ਯਾਰ।
ਹੋਰ ਦੱਸ ਲੈ।
ਦੋ ਕਿ ਨਹੀਂ ਹੈ?
ਕਹਿਣ ਕੌਣ ਰਿਹਾ? ਕਹਿ ਕੌਣ ਰਿਹਾ?
ਦੋ ਤਿੰਨ
ਕਹਿ ਕੌਣ ਰਿਹਾ ਜਿਹੜਾ ਪਹਿਲੀ ਬੋਲ 'ਚ ਹੀ ਆ ਗਿਆ?
ਤਾਂ ਹੀ ਤਾਂ ਮੈਂ ਕਹਿੰਦਾ ਵੀ ਤੂੰ ਮੈਂ ਚੱਲ ਬੈਟ ਤਾਂ ਨਹੀਂ ਘੁਮਾਇਆ ਯਾਰ, ਇਹ ਤਾਂ ਗੰਡਾਸੇ ਲਾ ਕੇ ਘੁਮਾਣ ਬੋਲਾਂ ਦੇਖ ਕੇ।
ਕਹਿ ਕੌਣ ਰਿਹਾ?
ਦੀਪ ਤਾਂ ਜਮਾ ਕੇ ਦੱਸ।
ਸਾਲਿਆ ਹੁਣ ਅੱਗੇ ਵਾਲੇ ਨੂੰ ਤਾਂ ਚੱਕਣਾ ਹੀ ਦਾ।
ਉਹ
ਨਹੀਂ, ਸ਼ੋਟ ਸਿਲੈਕਸ਼ਨ ਠੀਕ ਤੀ, ਮੇਰੀ ਵੀ ਠੀਕ ਤੀ ਯਾਰ।
ਲੈ ਠੀਕ ਤੇ ਇੱਥੇ
ਆ ਵੀ ਆ ਗਿਆ ਆ ਮਗਰ ਲੱਕੀ ਦੇ ਪਰਾਂ ਨੂੰ ਬੈਠ ਓਏ। ਓ ਇੱਧਰ ਲਾਈਨ 'ਚ ਬੈਠ ਲੈ, ਲਾਈਨ ਬਣਾਓ ਲਾਈਨ।
ਹਟ ਜਾ ਬੈਟ। ਸ਼ੋਟ ਸਿਲੈਕਸ਼ਨ ਸਵਾਹ ਤੇ ਠੀਕ ਉਹ
ਲੈ ਇੱਧਰ ਨਹੀਂ ਬੈਠਣਾ, ਲੈ
ਉਹ ਨਹੀਂ
ਨਹੀਂ
ਲਾਈਨ ਬਣਾ, ਉਹ
ਸਾਲਿਆ ਅੱਗੇ ਵਾਲੀ ਬੋਲਿੰਗ
ਠੀਕ ਤੀ ਯਾਰ,
ਬੈਠ, ਚੱਲ ਚੱਲ
ਨੂੰ ਚੱਕਣਾ ਨਹੀਂ ਅੱਗੇ ਵਾਲੀ
ਉਹ
ਉਹ ਚੱਲ।
ਨਾ ਉਹਨੂੰ ਵਧੀਆ ਸ਼ੋਟ
ਪੈਰ ਨਾਲ ਲੱਗ ਕੇ ਵੱਜੀ ਐ, ਪਹਿਲੇ
ਹਾਂ,
ਸੀ।
ਬੈਟ ਨਾਲ ਲੱਗੀ ਐ, ਫਿਰ ਪੈਰ ਨਾਲ
ਉਹ ਨੀਵੀਂ ਨੇ ਵਧੀਆ
ਪਹਿਲੇ first out, second and third, ਤਿੰਨ ਬੰਦੇ ਆਊਟ ਹੋ ਕੇ ਲਾਈਨ 'ਚ ਲੱਗ ਚੁੱਕਿਆ।
ਵੱਜ ਕੇ ਫਿਰ ਲੱਗੀ।
ਉਹ ਦੇਖੋ ਆ ਗਏ ਵੀ ਜਿਹੜਾ ਛੱਡਤਾ ਇਹਨੇ।
ਇਹ ਨਹੀਂ ਕਰਦਾ ਨਿਆਣਾ।
ਇਹ ਤਾਂ ਜੀਵਨ ਦਾ ਤੁਸੀਂ ਸਾਨੂੰ ਕਾਹਤੇ ਨਹੀਂ ਮਿਲੇ?
ਮੇਰੀ ਤਾਂ ਬੋਲ ਠੀਕ ਸੀ ਛੱਬੂ, ਬੈਟ ਤੇ ਆਈ ਨਹੀਂ ਆ, ਉਹ ਪੈਰ ਨਾਲ ਲਾ ਕੇ ਫਿਰ ਵਿਕਟ ਨਾਲ ਲੱਗੀ, ਉਹ ਕਿਹੜਾ ਐ
ਦੇਖੋ ਜੀ, ਬਹਾਨੇ ਮਾਰੇ ਜਾ ਰਹੇ ਨੇ,
ਬਹਾਨੇ ਤਾਂ ਸਾਰੇ ਆ ਮਾਰ
ਯਾਰ, ਤੈਨੂੰ ਪਤਾ ਯਾਰ
ਇਹ ਬਹਾਨੇ ਮਾਰੇ ਜਾ ਰਹੇ ਨੇ।
10 ਓਵਰ ਹੈ, ਰੋਕ ਲੈ ਉਹਨੂੰ ਹਜੇ ਮਾਰ।
ਹੋਰ ਚੱਕਣੇ ਵਾਲੀ ਸੀ ਛੱਬੂ।
ਚੱਕ ਹੀ ਨਹੀਂ ਹੋਈ ਫਿਰ।
ਚੱਕੜਿਆਂ ਵਾਲੀ ਸੀ।
ਕੋਈ ਨਾ, ਤਿੰਨ ਕੱਢ ਲੈ।
ਠੀਕ ਹੈ, ਮਿਸ।
ਤਿੰਨ ਓਵਰ ਹੋ ਗਏ।
ਤੁਹਾਡੀ ਕਦੇ ਕਦੇ ਥੋੜਾ, ਰੋਜ਼ ਹੀ ਹੁੰਦੀ ਤੁਹਾਡੀ ਮਿਸ।
ਲੱਕੀ ਦੀ ਵੀ ਐਨਕ
ਲੱਕੀ ਦੇ ਉੱਪਰ ਆਈ, ਬੈਟ ਦੇ ਉੱਪਰ ਸਟicker ਦੇ ਵੀ ਉੱਤੇ ਹੱਥੀ ਕੋਲੇ ਆਈ ਜਾ।
ਕੋਨੀ ਹੋਇਆ ਕੋਨੀ, ਤੁਸੀਂ ਉਧਰ ਹੀ ਖੜਾ ਰੱਖਣਾ ਅੱਜ।
ਚੱਲ ਵਧੀਆ ਖੇਡੂਗਾ ਵੀ ਹੈ।
ਹੋਏ 43 ਯਾਰ।
ਤਿੰਨ ਵਾਈਡਾਂ ਮਾਰਤੀਆਂ, ਦੋ ਰਨ ਨੇ ਹੁਣ ਦੇ ਲਈ ਭੱਜ ਗਏ, ਦੋ ਉੱਥੇ ਦੇ ਸਿੰਗਲ ਲਈ, 4 7 ਦਾ ਆਈ ਹੋ ਗਏ।
ਸ਼ੋਰਾਂ ਦੀ ਲਾਈ ਬਣਾਣੀ।
ਸਕੋਰ ਕੁਝ ਵੀ ਨਹੀਂ ਆਇਆ।
ਰੋਕ ਤੇ ਅਗਲੇ ਨੇ।
ਆ ਤੇਰੀ
ਕੋਚ ਸਾਹਿਬ ਦਾ ਪਹਿਲਾ ਚਾਰ।
ਬਾਟ।
ਇਹ ਜੇ ਬੋਲਾਂ ਇਹਨੂੰ ਬਾਹਰ ਵੀ ਦਿੰਦੇ ਭੈਣ ਚ ਵੀ ਜ਼ਿਆਦਾ ਪਿੱਛੇ ਹੋਈ।
ਕਿੱਥੇ ਮਾਰਿਆ?
ਸਿੱਧਾ।
ਉਹ ਹਾਂ, ਸਿੱਧਾ ਚੱਲਿਆ, ਮਾਰਨਾ ਕਿੱਥੇ
ਚੌਕਾ ਮਾਰਿਆ ਪੁੱਤਰ।
ਪੈਣਾ ਹੁਣ ਪੈਣਾ। ਓਹੋ,
ਭੈਣ ਤੇ ਬੁਲਟੋਜ਼
ਚੱਲ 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 76।
ਮੂੰਹ ਫੁੱਟ ਗਿਆ ਉਹਦਾ। ਤੂੰ ਐਨਕਾਂ ਲਾ ਕੇ ਕਰੀ ਫੀਲਡਿੰਗ, ਬੋਲ ਤਾਂ ਸਿੱਧੂਗੀ।
ਨੌਮਾ ਹੈ।
ਓ ਵਾਓ, ਸ਼ਾਟ ਹੈ ਮੈਨ।
ਸਿੰਗਲ ਹੀ ਲੈ, ਕੋਈ ਨਹੀਂ।
ਚੱਲ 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 ਚੱਲ।
ਤੂੰ ਤਾਂ ਘੈਂਟ ਥੋੜਾ ਸਾਹ
ਉਹ ਉੱਪਰ ਗਿਆ, ਉਹ ਨਹੀਂ ਵੱਜਿਆ।
ਓਏ, ਉਹ ਵੀ ਉਹ ਦੇ ਤਲੇ ਡੀਜੇ ਆਹੋ।
ਹੁਣ ਸਟੇਚਰ
ਉਹਨੂੰ
ਜੇ ਅੱਗੇ ਆਈ ਤਾਂ ਬਾਹਰ ਵੀ ਆਉਣੀ।
पीछे को बजेगा या पीछे को?
ਸਾਹ ਚੜ ਗਿਆ ਉਹਨੂੰ। ਉਹ ਲੈ।
ਅਗਲੇ ਸੰਡੇ ਖੇਲਦੇ ਆ ਭੈਣ ਚ, ਗਰਮੀ ਬਹੁਤ ਆ ਯਾਰ।
ਸਵੇਰੇ ਆਇਆ ਕਰਨਾ ਬਾਜੀ ਯਾਰ।
ਸਾਨੂੰ ਬੁਲਾ ਲਓ ਤੁਸੀਂ ਸਵੇਰੇ।
ਬਾਜੀ ਨੂੰ ਫੋਨ ਕਰਿਆ ਤਾਂ ਬਾਜੀ ਕਹਿੰਦੇ
ਪੁੱਜਦੇ ਕੋਈ ਵੀ ਨਹੀਂ ਹੈ, ਪੁੱਜਿਆ ਕੋਈ ਵੀ ਨਹੀਂ ਸਵੇਰੇ
ਇਹ ਤਾਂ ਅੱਜ ਆਏ, ਕਿਆ ਦੇਖਦਾ ਹੁਣ।
ਮੈਂ ਤੁਹਾਡੇ ਐਕਸਪ੍ਰੈਸ਼ਨ ਲੈ ਰਿਹਾ ਵੀ ਮੈਚ ਹਾਰਨ ਤੋਂ ਬਾਅਦ ਕਿਹੋ ਜੀ ਦਸ਼ਾ।
ਕਹਿੰਦੇ।
ਇੱਕ ਰਨ ਦਿੱਤੇ ਵੇ।
ਉਹ ਤੂੰ ਗਾਲ ਕਿਵੇਂ ਕੱਢਦਾ, ਗਾਲ ਕਿਵੇਂ ਕੱਢਦਾ?
ਉਹ ਭੈਣ ਚੋ ਚੁੱਪ।
ਕੋਈ ਨਹੀਂ ਪੁੱਤ, ਮੈਂ ਐਂ ਹੀ ਪਾਣਾ, ਤੇਰੇ ਘਰ ਦੇ ਵੀ ਦੇਖਦੇ ਨੇ।
ਉਹ ਮੇਰੇ ਤੇ ਖਾਈ ਨਾ, ਮੇਰੇ ਤੇ।
ਪੈੜਾ 2 ਮਿੰਟ।
ਓ ਯਾਰ, ਫਿਰ ਉੱਥੇ ਚੱਲਦੇ ਆ।
ਨਿਆਣੇ ਖੇਲਣਾ ਮੈਂ ਸੁਣ ਜਾਂਦਿਆਂ ਨੇ ਖੇਲਣਾ।
ਹੋਰ ਬੰਦੇ ਨੇ ਖੇਲੋ,
ਜਾਂਦਿਆਂ ਨੇ ਖੇਲਣਾ।
ਚੱਲਦੇ ਜਾ ਕੇ ਦੇਖ ਲਦੇ, ਜੇ ਨਹੀਂ ਸੋ ਜੂਗਾ ਘਰ ਜਾ ਕੇ।
ਮੈਚ ਜਿੱਤਣ ਤੋਂ ਬਾਅਦ ਦੇਣੀ ਪਿੰਡ ਦੀ ਟੀਮ ਇੱਕ ਦੂਜੇ ਦੀਆਂ ਗਲਤੀਆਂ ਕੱਢਦੀ ਹੋਈ 2 ਰਨ ਤੋਂ ਮੈਂ 1 ਰਨ ਤੋਂ ਮੈਚ ਜਿੱਤੀ ਲਾਸਟ ਬਾਲ ਤੇ। ਕਿਹੜੇ ਰੋਕੇ ਦਾ ਇਹ ਤਾਂ ਸ਼ੁਕਰ ਕਰ ਮੈਂ ਵਿਕਟ ਲੈ ਗਿਆ, 3 ਰਨ ਤੇ ਓਵਰ ਲਾ ਗਿਆ, ਉੱਥੇ ਤੇ ਮੈਚ ਬਦਲ ਗਿਆ। ਨਹੀਂ ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਸੀ, ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਸੀ ਨਹੀਂ ਮੈਚ ਹਰਾਉਣ 'ਚ।
ਇੱਕ ਤਾਂ ਮੈਨੂੰ ਹੀ ਮਿਲ ਗਈ ਸੀ, ਕੈਚ ਛੱਡਤਾ।
ਉਹ ਤੇਰੀਆਂ 6 ਤਾਂ ਬਾਈਟਾਂ ਸੀ, 6 ਬਾਈਟਾਂ ਪਾ ਕੇ ਤੂੰ ਸਾਲਾ ਬੋਲਰ ਸਮਝਦਾ ਆਪਦੇ ਆਪ ਨੂੰ।
ਛੱਬੂ ਨੂੰ ਵੀ ਮਿਲ ਗਈ ਸੀ, ਛੱਬੂ ਨੂੰ ਵੀ ਮਿਲ ਗਈ ਸੀ, ਕੈਚ ਛੱਡਤਾ ਤਾਂ ਹੀ ਛੱਡਿਆ।
ਛੱਬੂ ਦੀ ਬੋਲ 'ਚ ਕਿਹੜਾ ਆਇਆ ਕੈਚ ਮੇਰੇ ਕੋਲੇ?
ਇਹਦੇ ਆਇਆ ਉਹ
ਉਹਦਾ ਕਿਰਪਾਲ ਦੀ 'ਚ ਸੀ, ਛੱਕੇ 'ਚ ਮੇਰਾ ਪੈਰ ਕੈਚ ਛੱਡਤਾ ਦਾ ਸੂਰਜ ਕੁਮਾਰ ਸਮਝਦੇ ਮੈਨੂੰ ਇਹ ਐਂ ਥੋੜੀ ਹੁੰਦਾ।
ਬਾਪ ਦੇ ਜਦਾ।
ਉਹ ਛੱਬੂ ਦੀ ਫੀਲਡ ਕਿੱਥੇ ਦੀ, ਬੋਲਾਂ ਕਿੱਥੇ ਦੀਆਂ ਸਾਰੀਆਂ।
ਹਾਂ,
ਉਹ ਮਰ ਗਿਆ ਦੀਪ ਨੂੰ ਕਹਿੰਦਾ ਮੈਂ ਇੱਧਰ ਨੂੰ ਫੜਾ।
ਮੇਰਾ ਤੇ ਕਿਰਪਾਲ ਦਾ ਹਿਸਾਬ ਬਰਾਬਰ ਹੋ ਗਿਆ, ਇਹਦੀ 'ਚ ਮੈਂ ਛੱਡਿਆ, ਇਹਨੇ ਮੇਰੀ ਛੱਡਤਾ। ਠੀਕ ਨਹੀਂ ਕਿਰਪਾਲ? ਆਪਣਾ ਹਿਸਾਬ ਬਰਾਬਰ ਹੈ ਦੋਨਾਂ ਦਾ।
ਤੂੰ ਕਿਹਾ ਜਿਹੜੇ ਬੈਟਸਮੈਨ ਦਾ ਤੈਂ ਛੱਡਿਆ ਉਹੀ ਤਾਂ ਲੈ ਗਿਆ ਇੰਨੀ ਦੂਰ ਤੱਕ ਮੈਚ।
ਨਹੀਂ ਨਹੀਂ ਯਾਰ, ਉਹ ਬੋਲ ਘੁੰਮਦੀ ਘੁੰਮਦੀ ਇੱਧਰ ਨੂੰ ਹੋ ਗਈ। ਮੈਂ ਕਿਹਾ ਮੈਂ ਤਾਂ ਖੜ ਗਿਆ ਬੋਲ ਦੇ ਕੋਲ ਜਨੂੰ ਅੱਗੇ ਅੱਗੇ।
ਚਲੋ ਜੀ, ਅਗਲਾ ਮੈਚ ਖੇਡਣ ਚੱਲਦੇ ਆ ਜੀ ਹੁਣ। ਮੈਚ ਜਿੱਤਣ ਤੋਂ ਬਾਅਦ ਕਰਦੇ ਹੋਏ ਮੋਟਰਸਾਈਕਲ ਤੇ ਸਟੰਟ ਧੋਨੀ ਵਾਂਗੂ ਪੂਰੇ ਗਰਾਊਂਡ ਦਾ ਲਾਉਣਗੇ ਜੀ ਗੇੜਾ। ਕਪਤਾਨ ਸਾਹਿਬ ਪੂਰੇ ਮੱਛਰੇ ਹੋਏ ਨੇ।
ਮਿਲਣਾ ਜਿੱਕਦੀ ਬਸ।
ਤੇ ਚੈੱਕ ਕਰੋ ਜੀ ਤੁਸੀਂ ਮੁੰਡੇ ਦਾ ਮੋਟਰਸਾਈਕਲ। ਮੋਟਰਸਾਈਕਲ ਪੂਰਾ ਓਕੇ ਹੈ ਜੀ ਤੇ ਵੈਦਰ ਵੀ ਪੂਰਾ ਓਕੇ ਹੈ। ਗੇੜੇ ਤੇ ਗੇੜਾ। ਲਓ ਜੀ ਬਾਬਿਓ, ਚੱਲ ਪਿਆ ਮਿੱਤਰ ਮੋਹਾਲੀ ਨੂੰ ਤੇ ਅੱਜ ਦਾ ਬਲੌਗ ਕਰਦੇ ਆ ਸਮਾਪਤ। ਕਿਵੇਂ ਲੱਗਿਆ ਜੀ ਬਲੌਗ, ਕਮੈਂਟ ਕਰਕੇ ਦੱਸਿਓ, ਸ਼ੇਅਰ ਕਰਿਓ ਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ।